ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਸਿੰਪਲ ਜਿਹੇ ਮਟਰ ਪਨੀਰ ਦੀ ਸਬਜ਼ੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਇੱਧਰ ਮਟਰ ਪਨੀਰ ਬਣਾਉਣ ਲਈ ਮੈਂ ਪਨੀਰ ਲੈ ਲਿਆ ਸੀ। ਪਨੀਰ ਮੈਂ ਘਰ ਦਾ ਬਣਿਆ ਹੈ, ਤਾਜ਼ਾ ਪਨੀਰ ਲਿਆ ਹੈ। ਪਨੀਰ ਦੀ ਬਣਾਉਣ ਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਅੱਧਾ ਕਿਲੋ ਮੈਂ ਫਰੈਸ਼ ਮਟਰ ਲੈ ਲਏ ਸੀ। ਮਟਰ ਮੈਂ ਪਾਣੀ ਵਿੱਚ ਪਾ ਕੇ ਰੱਖ ਦਿੱਤਾ। ਤਿੰਨ ਮੈਂ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਕੱਦੂਕਸ਼ ਕਰ ਲਿਆ ਸੀ। ਚਾਰ ਹਰੀਆਂ ਮਿਰਚਾਂ, ਅਦਰਕ ਲਸਣ ਦਾ ਮੈਂ ਕੁੰਡੀ ਵਿੱਚ ਪੇਸਟ ਬਣਾ ਲਿਆ ਸੀ। ਦੋ ਲਾਲ ਟਮਾਟਰ ਮੈਂ ਕੱਦੂਕਸ਼ ਕਰ ਲਿਆ ਸੀ। ਤੁਸੀਂ ਮਿਕਸੀ ਜਾਰ ਵਿੱਚ ਇਹਨਾਂ ਨੂੰ ਪੀਸ ਵੀ ਸਕਦੇ ਹੋ। ਹੁਣ ਮੈਂ ਤੜਕਾ ਲਾਉਣ ਦੀ ਤਿਆਰੀ ਕਰਾਂਗੇ। ਇੱਧਰ ਗੈਸ ਤੇ ਮੈਂ ਕੁੱਕਰ ਰੱਖ ਲਿਆ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਤੜਕੇ ਲਈ। ਸਰ੍ਹੋਂ ਦੇ ਤੇਲ ਵਿੱਚ ਤੜਕੇ ਦਾ ਅਤੇ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਤੇਲ ਨੂੰ ਗਰਮ ਕਰ ਲਵਾਂਗੇ ਤਾਂ ਜੋ ਇਸ ਦੀ ਸਾਰੀ ਕੜੱਤਣ ਨਿਕਲ ਜਾਵੇ। ਹੁਣ ਤੇਲ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ। ਹੁਣ ਇਸ ਵਿੱਚ ਇੱਕ ਚਮਚ ਜੀਰਾ, ਇੱਕ ਬੜੀ ਇਲਾਇਚੀ ਅਤੇ ਇੱਕ ਦਾਲਚੀਨੀ ਦਾ ਟੁਕੜਾ ਪਾਵਾਂਗੇ। ਤੁਹਾਡੇ ਕੋਲ ਜਿਹੜੇ ਖੜੇ ਮਸਾਲੇ ਹੈਗੇ ਤੁਸੀਂ ਪਾ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਇਹਨਾਂ ਨਾਲ ਫਲੇਵਰ ਥੋੜ੍ਹਾ ਜਿਹਾ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਕੱਦੂਕਸ਼ ਕਰੇ ਹੋਏ ਪਿਆਜ਼ ਪਾ ਦੇਵਾਂਗੇ। ਤੁਸੀਂ ਪਿਆਜ਼ਾਂ ਦੀ ਪਿਊਰੀ ਵੀ ਬਣਾ ਸਕਦੇ ਹੋ, ਪਰ ਮੈਂ ਕੱਦੂਕਸ਼ ਕਰਕੇ ਪਾਏ ਨੇ ਪਿਆਜ਼। ਹੁਣ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਤੜਕੇ ਵਿੱਚ ਉਦੋਂ ਤੱਕ ਪਕਾਵਾਂਗੇ ਜਦ ਤੱਕ ਇਹਨਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਅਤੇ ਕਲਰ ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਂਦਾ। ਹੁਣ ਪਿਆਜ਼ਾਂ ਨੂੰ ਪੰਜ ਕੁ ਮਿੰਟ ਹੋ ਗਏ ਸੀ ਮੈਨੂੰ ਪਕਾਉਂਦਿਆਂ ਨੂੰ। ਪਿਆਜ਼ਾਂ ਦਾ ਪਾਣੀ ਵੀ ਸੁੱਕ ਗਿਆ, ਅੱਗੇ ਨੂੰ ਕਲਰ ਵੀ ਇਹਨਾਂ ਦਾ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਇਸ ਵਿੱਚ ਮੈਂ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਕੁੱਟ ਕੇ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ। ਤੁਸੀਂ ਕੱਟ ਕੇ ਵੀ ਐਡ ਕਰ ਸਕਦੇ ਹੋ। ਹੁਣ ਮੈਂ ਇਸ ਵਿੱਚ ਦੋ ਚਮਚ ਪਾ ਦਿੱਤੇ ਟੇਸਟ ਦੇ ਅਕੋਰਡਿੰਗ। ਹੁਣ ਚੰਗੀ ਤਰ੍ਹਾਂ ਅਦਰਕ ਲਸਣ ਨੂੰ ਵੀ ਤੜਕੇ ਵਿੱਚ ਪਕਾ ਲਵਾਂਗੇ ਤਾਂ ਜੋ ਇਸ ਦਾ ਕੱਚਾ ਫਲੇਵਰ ਖਤਮ ਹੋ ਜਾਵੇ ਅਦਰਕ ਲਸਣ ਦਾ। ਗੈਸ ਦੀ ਫਲੇਮ ਮੈਂ ਬਿਲਕੁਲ ਮੀਡੀਅਮ ਤੋਂ ਲੋ ਰੱਖੀ ਆ। ਹੁਣ ਮੀਡੀਅਮ ਤੋਂ ਲੋ ਫਲੇਮ ਤੇ ਤੜਕੇ ਨੂੰ ਮੈਂ ਚੰਗੀ ਤਰ੍ਹਾਂ ਭੁੱਜ ਲਿਆ ਸੀ। ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਇਸ ਵਿੱਚ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਮੈਂ ਕੱਦੂਕਸ਼ ਕਰਿਆ ਸੀ, ਤੁਸੀਂ ਇਹਨਾਂ ਦੀ ਪਿਊਰੀ ਬਣਾ ਕੇ ਜਾਂ ਕੱਟ ਕੇ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਟਮਾਟਰਾਂ ਨੂੰ ਤੜਕੇ ਵਿੱਚ ਮਿਲਾ ਕੇ ਟੇਸਟ ਦੇ ਅਕੋਰਡਿੰਗ ਇਸ ਵਿੱਚ ਨਮਕ ਪਾ ਦੇਵਾਂਗੇ। ਨਮਕ ਪਾਉਣ ਨਾਲ ਟਮਾਟਰ ਆਪਣੇ ਜਲਦੀ ਪੱਕ ਵੀ ਜਾਣਗੇ ਅਤੇ ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਵੀ ਜਾਵੇਗਾ। ਹੁਣ ਮੈਂ ਟੇਸਟ ਦੇ ਅਕੋਰਡਿੰਗ ਇਸ ਵਿੱਚ ਡੇਢ ਚਮਚ ਨਮਕ ਦਾ ਐਡ ਕਰ ਦਿੱਤਾ। ਹੁਣ ਚੰਗੀ ਤਰ੍ਹਾਂ ਨਮਕ ਪਾ ਕੇ ਮਿਲਾ ਕੇ ਗੈਸ ਦੀ ਫਲੇਮ ਮੈਂ ਲੋ ਕਰਕੇ ਤੜਕੇ ਨੂੰ ਢੱਕ ਕੇ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦਾ। ਜਿੰਨਾ ਆਪਣਾ ਤੜਕਾ ਵਧੀਆ ਭੁੱਜਿਆ ਹੋਵੇਗਾ, ਸਬਜ਼ੀ ਦਾ ਸਵਾਦ ਉਨਾ ਹੀ ਵਧੀਆ ਆਵੇਗਾ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ।
ਹੁਣ ਢੱਕ ਕੇ ਤੜਕੇ ਨੂੰ ਪਕਾਉਂਦੇ ਹਨ ਮੈਨੂੰ ਪੰਜ ਕੁ ਮਿੰਟ ਹੋ ਗਏ ਸੀ। ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ, ਤੜਕਾ ਆਪਣਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਇਸ ਵਿੱਚ ਮੈਂ ਬੇਸਿਕ ਜਿਹੇ ਮਸਾਲੇ ਐਡ ਕਰ ਦੇਵਾਂਗੀ। ਮਸਾਲੇ ਮੈਂ ਸਬਜ਼ੀਆਂ ਵਿੱਚ ਜ਼ਿਆਦਾ ਯੂਜ਼ ਨਹੀਂ ਕਰਦੀ, ਨਹੀਂ ਤਾਂ ਫਿਰ ਸਬਜ਼ੀ ਵਿੱਚ ਮਸਾਲਿਆਂ ਦਾ ਹੀ ਸਵਾਦ ਆਉਂਦਾ ਹੈ। ਇੱਕ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ, ਇੱਕ ਚਮਚ ਇਸ ਵਿੱਚ ਕਲਰ ਲਈ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ ਅਤੇ ਇੱਕ ਚਮਚ ਇਸ ਵਿੱਚ ਘਰ ਦਾ ਬਣਾਇਆ ਹੋਇਆ ਗਰਮ ਮਸਾਲਾ ਪਾਵਾਂਗੇ। ਇਹ ਮਸਾਲਾ ਮੈਂ ਘਰੇ ਹੀ ਬਣਾ ਕੇ ਤਿਆਰ ਕਰਿਆ ਹੋਇਆ, ਇਸ ਵਿੱਚ ਸਾਰੇ ਖੜੇ ਮਸਾਲੇ ਵਰਤੇ ਹੋਏ ਹਨ। ਹੁਣ ਚੰਗੀ ਤਰ੍ਹਾਂ ਮਸਾਲਿਆਂ ਨੂੰ ਵੀ ਤੜਕੇ ਵਿੱਚ ਮਿਲਾ ਲਵਾਂਗੇ ਤਾਂ ਜੋ ਹਲਦੀ ਵੀ ਆਪਣੀ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਇੱਕ ਦੋ ਮਿੰਟ ਲਈ ਮੈਂ ਤੜਕੇ ਵਿੱਚ ਮਸਾਲਿਆਂ ਨੂੰ ਚੰਗੀ ਤਰ੍ਹਾਂ ਲੋ ਫਲੇਮ 'ਤੇ ਪਕਾ ਲਿਆ ਸੀ। ਹੁਣ ਇਸ ਵਿੱਚ ਅੱਧੀ ਕੁ ਕੌਲੀ ਪਾਣੀ ਦੀ ਪਾਵਾਂਗੇ। ਪਾਣੀ ਪਾਉਣ ਨਾਲ ਮਸਾਲੇ ਆਪਣੇ ਜਲਣਗੇ ਵੀ ਨਹੀਂ ਅਤੇ ਕਲਰ ਵੀ ਮਸਾਲਿਆਂ ਦਾ ਬਹੁਤ ਹੀ ਵਧੀਆ ਆਉਂਦਾ ਹੈ। ਚੰਗੀ ਤਰ੍ਹਾਂ ਪਾਣੀ ਪਾ ਕੇ ਇਸ ਨੂੰ ਮਿਲਾ ਕੇ ਢੱਕ ਕੇ ਤੜਕੇ ਨੂੰ ਦੋ ਤਿੰਨ ਮਿੰਟ ਲਈ ਢੱਕ ਕੇ ਪਕਾਵਾਂਗੇ ਤਾਂ ਜੋ ਮਸਾਲੇ ਆਪਣਾ ਕਲਰ ਚੰਗੀ ਤਰ੍ਹਾਂ ਛੱਡ ਦੇਣ। ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ। ਹੁਣ ਢੱਕ ਕੇ ਤੜਕੇ ਨੂੰ ਪਕਾ ਲਵਾਂਗੇ। ਹੁਣ ਦੋ ਤਿੰਨ ਮਿੰਟ ਹੋ ਗਏ ਸੀ ਤੜਕੇ ਨੂੰ ਪਕਾਉਂਦੇ ਹਨ। ਤੜਕੇ ਨੇ ਸਾਈਡਾਂ ਤੋਂ ਤੇਲ ਵੀ ਛੱਡਣਾ ਸ਼ੁਰੂ ਕਰ ਦਿੱਤਾ। ਬਹੁਤ ਹੀ ਵਧੀਆ ਆਪਣਾ ਤੜਕਾ ਭੁੱਜ ਕੇ ਤਿਆਰ ਹੋਇਆ। ਹੁਣ ਇਸ ਵਿੱਚ ਮੈਂ ਹਰੇ ਮਟਰ ਪਾ ਦੇਵਾਂਗੀ। ਮਟਰਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਇਹ ਤਾਜ਼ੇ ਹਰੇ ਮਟਰ ਨੇ, ਤੁਸੀਂ ਫਰੋਜ਼ਨ ਮਟਰ ਵੀ ਲੈ ਸਕਦੇ ਹੋ। ਹੁਣ ਵੈਸੇ ਮਟਰਾਂ ਦਾ ਮੌਸਮ ਚੱਲ ਹੀ ਰਿਹਾ ਹੈ, ਤਾਜ਼ਾ ਮਟਰ ਹੀ ਆ ਰਿਹਾ ਹੈ। ਥੋੜ੍ਹੀ ਦੇਰ ਨੂੰ ਥੋੜ੍ਹਾ ਜਿਹਾ ਪੱਕੜ ਜਾਂ ਮਟਰ ਆ ਜਾਵੇਗਾ, ਉਸਦੀ ਸਬਜ਼ੀ ਵਧੀਆ ਨਹੀਂ ਬਣਦੀ ਅਤੇ ਉਹ ਪੱਕਦੇ ਵੀ ਨਹੀਂ। ਹੁਣ ਚੰਗੀ ਤਰ੍ਹਾਂ ਮੈਂ ਮਟਰਾਂ ਨੂੰ ਤੜਕੇ ਵਿੱਚ ਮਿਲਾ ਲਿਆ। ਹੁਣ ਇਸ ਵਿੱਚ ਅੱਧਾ ਲੀਟਰ ਪਾਣੀ ਦਾ ਪਾਵਾਂਗੇ। ਪਾਣੀ ਮੈਂ ਗਰਮ ਕਰਕੇ ਹੀ ਪਾ ਰਹੀ ਹਾਂ। ਹੁਣ ਪਹਿਲਾਂ ਮੈਂ ਮਟਰਾਂ ਨੂੰ ਚੰਗੀ ਤਰ੍ਹਾਂ ਦਸ ਕੁ ਮਿੰਟ ਲਈ ਇਸੇ ਤਰ੍ਹਾਂ ਪਕਾ ਲਵਾਂਗੀ ਤਾਂ ਜੋ ਬਾਅਦ ਵਿੱਚ ਸਬਜ਼ੀ ਵਿੱਚ ਮਟਰ ਆਪਣੇ ਕੱਚੇ ਨਾ ਰਹਿਣ। ਹੁਣ ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਮੀਡੀਅਮ ਤੋਂ ਲੋ ਫਲੇਮ 'ਤੇ ਚੰਗੀ ਤਰ੍ਹਾਂ ਇਸ ਨੂੰ ਢੱਕ ਕੇ ਮਟਰਾਂ ਨੂੰ ਸੇਕ ਲਵਾ ਲਵਾਂਗੇ। ਹੁਣ ਤਕਰੀਬਨ ਦਸ ਬਾਰਾਂ ਮਿੰਟ ਹੋ ਗਏ ਸੀ ਮਟਰਾਂ ਨੂੰ ਸਬਜ਼ੀ ਵਿੱਚ ਪੱਕਦਿਆਂ ਨੂੰ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੀ ਤਰੀ ਵੀ ਅੱਗੇ ਨਾਲੋਂ ਗਾੜ੍ਹੀ ਹੋ ਗਈ ਸੀ, ਮਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇਸ ਵਿੱਚ ਮੈਂ ਪਨੀਰ ਪਾ ਦੇਵਾਂਗੀ। ਪਨੀਰ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ, ਤੁਸੀਂ ਆਪਣੇ ਹਿਸਾਬ ਨਾਲ ਪਨੀਰ ਨੂੰ ਕੱਟ ਸਕਦੇ ਹੋ। ਹੁਣ ਮੈਂ ਪਨੀਰ ਇਸ ਵਿੱਚ ਪਾ ਕੇ ਹੁਣ ਚੰਗੀ ਤਰ੍ਹਾਂ ਪਨੀਰ ਨੂੰ ਵੀ ਮਿਲਾ ਦੇਵਾਂਗੇ। ਪਾਣੀ ਤੁਸੀਂ ਇਸ ਵਿੱਚ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਮੈਂ ਇਸ ਵਿੱਚ ਅੱਧਾ ਕੁ ਲੀਟਰ ਗਰਮ ਕਰਕੇ ਪਾਣੀ ਹੋਰ ਪਾ ਰਹੀ ਹਾਂ ਤਾਂ ਜੋ ਸਬਜ਼ੀ ਥੋੜ੍ਹੀ ਜਿਹੀ ਪਤਲੀ ਜਿਹੀ ਹੋਵੇ। ਸਬਜ਼ੀ ਨੂੰ ਹਾਲੇ ਸੇਕ ਵੀ ਲੱਗਣਾ ਹੈ। ਮੈਂ ਇਸ ਨਾਲ ਚੌਲ ਬਣਾਉਣੇ ਹਨ, ਇਸ ਲਈ ਮੈਂ ਥੋੜ੍ਹੀ ਜਿਹੀ ਤਰੀ ਰੱਖਣੀ ਆ। ਤੁਸੀਂ ਸਬਜ਼ੀ ਆਪਣੇ ਹਿਸਾਬ ਨਾਲ ਗਾੜ੍ਹੀ ਪਤਲੀ ਰੱਖ ਸਕਦੇ ਹੋ। ਗਰਮ ਕਰਕੇ ਪਾਣੀ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਲਾ ਕੇ ਸਬਜ਼ੀ ਨੂੰ ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਸਾਰੇ ਮਸਾਲਿਆਂ ਦਾ ਫਲੇਵਰ ਪਨੀਰ ਵਿੱਚ ਚੰਗੀ ਤਰ੍ਹਾਂ ਨਹੀਂ ਆ ਜਾਂਦੇ, ਸਬਜ਼ੀ ਆਪਣੀ ਚੰਗੀ ਤਰ੍ਹਾਂ ਬਣ ਨਹੀਂ ਜਾਂਦੀ। ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ।
ਸਬਜ਼ੀ ਨੂੰ ਪੱਕਦਿਆਂ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਸੀ। ਮੈਂ ਇਸ ਨੂੰ ਲੋ ਤੋਂ ਮੀਡੀਅਮ ਫਲੇਮ 'ਤੇ ਪਕਾ ਲਿਆ ਸੀ। ਹੁਣ ਢੱਕਣ ਚੱਕ ਕੇ ਚੈੱਕ ਕਰ ਲਵਾਂਗੇ। ਇੱਧਰ ਆਪਣੀ ਸਬਜ਼ੀ ਵੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ। ਪਨੀਰ ਨੇ ਸਾਰੇ ਮਸਾਲਿਆਂ ਨੂੰ ਅਬਜ਼ੌਰਬ ਕਰ ਲਿਆ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਮਟਰ ਵੀ ਚੰਗੀ ਤਰ੍ਹਾਂ ਆਪਣੇ ਪੱਕ ਗਏ। ਕਲਰ ਵੀ ਸਬਜ਼ੀ ਦਾ ਬਹੁਤ ਹੀ ਵਧੀਆ ਆਇਆ ਹੈ। ਬੇਸਿਕ ਜਿਹੇ ਮਸਾਲੇ ਪਾ ਕੇ ਸਬਜ਼ੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਇਸ ਵਿੱਚ ਮੈਂ ਬਰੀਕ ਕੱਟਿਆ ਹੈ ਹਰਾ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ ਆ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਸਕਿੱਪ ਕਰੀ ਆ। ਹੁਣ ਧਨੀਆ ਪਾ ਕੇ ਚੰਗੀ ਤਰ੍ਹਾਂ ਮਿਲਾ ਦੇਵਾਂਗੇ ਸਬਜ਼ੀ ਵਿੱਚ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਹੁਣ ਇਸ ਨੂੰ ਸਰਵ ਕਰ ਲਵਾਂਗੇ। ਸਬਜ਼ੀ ਨੂੰ ਮੈਂ ਇੱਕ ਸਰਵਿੰਗ ਬਾਉਲ ਵਿੱਚ ਸਬਜ਼ੀ ਸਰਵ ਕਰ ਲਿਆ ਸੀ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਆ। ਤੁਸੀਂ ਇਸ ਨੂੰ ਇਸ ਨਾਲ ਚੌਲ, ਰੋਟੀ, ਨਾਨ, ਪਰੌਂਠਾ ਕੁਛ ਵੀ ਬਣਾ ਕੇ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਸਿੰਪਲ ਜਿਹੇ ਮਟਰ ਪਨੀਰ ਦੀ ਸਬਜ਼ੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।